ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਗਿੱਲ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੇ ਜਿਹੜਾ ਦੋਸਤੋ ਮੁੱਦਕੀ ਹੈ ਜੀ। ਇਸ ਘਰ ਦੇ ਵਿੱਚ ਦੋਸਤੋ ਹਮੇਸ਼ਾ ਹੀ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਬਾਈ ਹੋਣੀ ਵਪਾਰ ਦਾ ਕੰਮ ਕਰਦੇ ਆ, ਵਿਕਰੀ ਵਾਲੇ ਬਾਈ ਹੋਣਾਂ ਕੋਲੇ ਜਿਹੜੇ ਦੋਸਤੋ ਪਸ਼ੂ ਆਉਂਦੇ ਆ ਜੀ। ਅੱਜ ਦੋਸਤੋ ਤਿੰਨ ਨਗ ਤੁਹਾਨੂੰ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਦੋਸਤੋ ਦੋ ਕੱਟੇ ਦਿਖਾਉਣੇ ਆ ਜੀ ਤੇ ਇੱਕ ਕੱਟੀ ਦਿਖਾਉਣੀ ਹੈ ਜੀ। ਇੱਕ ਦੋਸਤੋ ਤੁਹਾਨੂੰ ਟੌਪ ਦਾ ਹੀਰਾ ਦਿਖਾਉਣਾ ਨੀਲੀ ਰਾਵੀ ਨਸਲ ਦੇ ਵਿੱਚ। ਇੱਕ ਦੋਸਤੋ ਬਾਈ ਕੋਲੇ ਕੱਟਾ ਬਹੁਤ ਸੋਹਣਾ। ਜਿਹੜੇ ਵੀਰ ਨੀਲੀ ਰਾਵੀ ਨੂੰ ਪਸੰਦ ਕਰਦੇ ਆ ਜਾਂ ਚਾਹਵਾਨ ਆ, ਉਹਨਾਂ ਨੂੰ ਦੋਸਤੋ ਕੱਟਾ ਬਹੁਤ ਪਸੰਦ ਆਊਗਾ। ਬਾਕੀ ਤੋਰ ਫੇਰ ਕੇ ਤਿੰਨੇ ਨਗ ਦੋਸਤੋ ਦੇਖ ਲੈਣੇ ਆ, ਜਿਹੜਾ ਨਗ ਤੁਹਾਨੂੰ ਪਸੰਦ ਲੱਗੂ ਉਹ ਬਾਕੀ ਦੀ ਜਿਹੜੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਪਹਿਲਾਂ।
ਨਾਮ ਬੰਟੀ ਹੈ ਜੀ।
ਪਿੰਡ ਗਿੱਲ ਹਨਾ?
ਹਾਂਜੀ, ਪਿੰਡ ਗਿੱਲ ਹੈ।
ਠੀਕ ਹੈ। ਅੱਛਾ, ਤਿੰਨ ਨਗ ਆ ਗਏ ਹਨਾ ਆਪਣੇ ਕੋਲ?
ਹਾਂਜੀ ਬਾਈ।
ਠੀਕ ਹੈ। ਤੇ ਪਹਿਲੇ ਨੰਬਰ ਤੇ ਕੱਟਾ ਜਿਹੜਾ ਖੜਾ ਨਗੀਨਾ ਇੱਕ, ਇਹ ਕਿੱਥੋਂ ਕੱਢ ਲਿਆਂਦਾ ਹੈ?
ਆ ਬਾਈ ਇੱਧਰੋਂ ਲਿਆ, ਫਿਰੋਜ਼ਪੁਰ ਏਰੀਏ ਚ।
ਫਿਰੋਜ਼ਪੁਰ ਏਰੀਏ ਚੋਂ?
ਹਾਂਜੀ।
ਠੀਕ ਹੈ। ਅੱਛਾ, ਪਤਾ ਕੁਛ ਸੀਮਨ ਵਗੈਰਾ ਜਾਂ ਮਾਂ ਵਗੈਰਾ ਕੁਛ ਪਤਾ ਹੋਵੇ ਇਹਦਾ?
ਹਾਂਜੀ ਬਾਈ, ਪਤਾ ਤਾਂ ਊਂ ਸਾਰਾ ਹੈਗਾ।
ਅੱਛਾ।
ਊਂ ਆਪਾਂ ਸੋਹਣਾ ਸੁਨੱਖਾ ਕਰਕੇ ਲਿਆ।
ਠੀਕ ਹੈ। ਲੋ ਦੋਸਤੋ, ਬਾਕੀ ਪਸੰਦ ਤੁਹਾਨੂੰ ਵੀ ਆਊਗਾ। ਖੋਲੀਂ ਬਾਈ ਮਾੜਾ ਜਿਹਾ ਇਹਨੂੰ। ਉਮਰ ਕਿੰਨੀ ਦਾ ਹੋਣਾ ਇਹ?
ਉਮਰ ਬਾਈ 20 ਕੁ ਦਾ ਹੋਊਗਾ, 20 ਮਹੀਨੇ ਦਾ।
20 ਮਹੀਨਿਆਂ ਦਾ?
ਹਾਂਜੀ।
ਠੀਕ ਹੈ। ਲੋ ਦੋਸਤੋ, ਮੰਨ ਕੇ ਚੱਲੋ 20 ਮਹੀਨੇ ਉਮਰ ਹੈ ਜੀ, ਠੀਕ ਹੈ ਜੀ। ਤੇ ਸੀਮਨ ਪੱਖੋਂ ਬਾਈ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਪਤਾ ਇਹਨਾਂ ਨੂੰ ਸਾਰਾ ਕੁਝ ਹੀ ਹੁੰਦਾ, ਇਹ ਆਪਣੇ ਮੂੰਹੋਂ ਨਹੀਂ ਕਹਿੰਦੇ ਕਿਉਂਕਿ ਇਹਨਾਂ ਦੇ ਘਰ ਦੀ ਜੰਮਪਲ ਨਹੀਂ ਹੁੰਦੀ, ਠੀਕ ਹੈ ਜੀ। ਵੈਸੇ ਦੋਸਤੋ ਢਾਂਚਾ ਦੇਖ ਕੇ ਤੁਹਾਨੂੰ ਕੱਟਾ ਪਸੰਦ ਆਊਗਾ, ਬਰੀਕੀਆਂ ਦੇਖ ਕੇ ਕੱਟੇ ਦੀਆਂ, ਸਿੰਗ ਫੇਸ ਦੋਸਤੋ ਕੱਟੇ ਦਾ ਦੇਖ ਲਿਓ, ਅੱਖਾਂ ਜਿਹੜੀਆਂ ਦੋਸਤੋ ਨੀਲੀਆਂ। ਬਾਕੀ ਮਾਰਕਿੰਗ ਪੱਖੋਂ ਦੋਸਤੋ ਚੈੱਕ ਕਰਿਓ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਠੀਕ ਹੈ ਜੀ। ਤੇ ਧੁੰਨ ਵਗੈਰੇ ਤੇ ਵੀ ਨਿਸ਼ਾਨੀ ਹੈਗੀ ਆ ਤੇ ਟੈਸਟੀਕਲ ਐਨ ਬਿਲਕੁਲ ਦੋਸਤੋ ਸਾਫ਼ ਪੱਧਰੇ ਆ ਜੀ। ਬਹੁਤ ਸੋਹਣੇ ਟੈਸਟੀਕਲ ਦੋਸਤੋ ਕੱਟੇ ਨੇ ਕੱਢਣੇ ਆ ਜੀ।
ਸੀਲ ਠੰਡਾ ਹੀ ਬਹੁਤ ਹੈ ਜੀ।
ਠੀਕ ਹੈ। ਬਾਕੀ ਦੋਸਤੋ ਸਰੀਰਕ ਬਣਾਵਟ ਜਿਹੜੀ ਇਸ ਕੱਟੇ ਦੀ ਦੋਸਤੋ ਚੈੱਕ ਕਰਿਓ, ਬਹੁਤ ਸੋਹਣਾ ਢਿੱਲੇ ਪਿੰਡੇ ਦੇ ਵਿੱਚ ਹੈ ਜੀ, ਸੰਭਿਆ ਦੋਸਤੋ ਕੱਟਾ ਇਹ, ਠੀਕ ਹੈ। 20 ਮਹੀਨੇ ਦੋਸਤੋ ਬਾਈ ਦੇ ਦੱਸਣ ਮੁਤਾਬਕ ਉਮਰ ਹੈ, ਠੀਕ ਹੈ ਜੀ। ਤੇ ਗਾਹਾਂ ਜਿਨ੍ਹਾਂ ਨੇ ਦੋਸਤੋ ਬਰੀਡਿੰਗ ਤੇ ਕੰਮ ਕਰਨਾ, ਉਹਨਾਂ ਵਾਸਤੇ ਇਹ ਚੀਜ਼ ਚੰਗੀ ਹੈ ਜੀ, ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਹੋਊਗਾ?
ਬਈ ਰੇਟ ਇਹਦਾ 38,000 ਰੁਪਿਆ।
38,000?
ਹਾਂਜੀ।
ਠੀਕ ਹੈ। ਲੋ ਦੋਸਤੋ, 38,000 ਰੇਟ ਆ ਜੀ, ਠੀਕ ਹੈ ਜੀ। ਜਿਸੇ ਕਿਸੇ ਵੀਰ ਭਰਾ ਨੂੰ ਪਸੰਦ ਆਊਗਾ, ਬਾਕੀ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਛਾ, ਇੱਕ ਛੋਟਾ ਕੱਟਾ ਆਪਣੇ ਕੋਲੇ।
ਹਾਂਜੀ।
ਇਹਨੂੰ ਵੀ ਖੋਲ ਲਿਆ, ਲਿਆ ਲੈ। ਇਹ ਟੇਢੇ ਕੱਟ ਦੇ ਵਿੱਚ ਹੈ ਨਾ?
ਹਾਂਜੀ, ਆ ਟੇਢੇ ਕੱਟ ਚ।
ਠੀਕ ਹੈ। ਇਹ ਲਿੱਸਾ ਦੋਸਤੋ ਉਸ ਕੱਟੇ ਨਾਲੋਂ, ਠੀਕ ਹੈ। ਇਹ ਉਮਰ ਕਿੰਨੀ ਦਾ ਹੋਣਾ ਇਹ?
ਬਈ ਸਾਲ ਕੁ ਦਾ ਹੋਊਗਾ।
1 ਸਾਲ।
ਹਾਂਜੀ।
ਠੀਕ ਹੈ। ਲੋ ਦੋਸਤੋ, ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ। ਚਾਰੇ ਪੈਰਾਂ ਤੇ ਹੈਗੀਆਂ ਨਿਸ਼ਾਨੀਆਂ?
ਹਾਂਜੀ ਹਾਂਜੀ, ਚਾਰੇ ਪੈਰਾਂ ਤੇ ਹੀ ਹੈ।
ਠੀਕ ਹੈ। ਤੇ ਅੱਖਾਂ ਨੀਲੀਆਂ ਦੋਵੇਂ ਤੇ ਸਿੰਗ ਛੋਟਾ, ਹਜੇ ਉਮਰ ਛੋਟੀ ਹੈ, ਠੀਕ ਹੈ ਜੀ। ਬਾਕੀ ਢਾਂਚਾ ਦੋਸਤੋ ਇਸ ਕੱਟੇ ਦਾ ਸੋਹਣਾ ਚੰਗਾ, ਤੇ ਬਾਕੀ ਟੈਸਟੀਕਲ ਇਹਦੇ ਵੀ ਦੋਸਤੋ ਪੱਧਰੇ ਹੈ, ਪੂਛ ਵਗੈਰਾ ਐਨ ਬਿਲਕੁਲ ਪਤਲੀ ਜੀ। ਤੇ ਉਮਰ 1 ਸਾਲ ਹੈ ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਬਾਈ 17,000 ਰੁਪਈਆ।
17,000?
ਹਾਂਜੀ।
ਠੀਕ ਹੈ ਦੋਸਤੋ, 17,000 ਰੇਟ ਤੇ ਮਾਣ ਤਾਣ ਦੋਸਤੋ ਮੌਕੇ ਤੇ ਹੋਊਗਾ।
ਹਾਂਜੀ।
ਕੱਟੀ ਵੀ ਖੋਲ ਲਿਆ ਬਾਹਰ। ਇੱਕ ਦੋਸਤੋ ਇਹਨਾਂ ਦੇ ਵਿੱਚ ਕੱਟੀ ਹੈ ਜੀ, ਇਹ ਵੀ ਟੇਢੇ ਕੱਟ ਦੇ ਵਿੱਚ। ਇਹਦੇ ਪਿਛਲੇ ਪੈਰਾਂ ਤੇ ਮਾਰਕਿੰਗ ਹੈ ਨਾ?
ਹਾਂਜੀ, ਪਿਛਲੇ ਪੈਰਾਂ ਤੇ ਹੈ।
ਠੀਕ ਹੈ ਜੀ। ਦੋਸਤੋ ਇਸ ਕੱਟੀ ਦੇ ਪਿਛਲੇ ਪੈਰਾਂ ਤੇ ਮਾਰਕਿੰਗ ਹੈ, ਫੇਸ ਤੇ ਦੋਸਤੋ ਟੇਢਾ ਕੱਟ ਹੈ। ਠੀਕ ਹੈ ਜੀ। ਤੇ ਉਮਰ ਕਿੰਨੀ ਦੀ ਹੋਣੀ ਹੈ?
ਆਹ ਬਾਈ ਸਾਲ ਕੁ ਦੀ ਹੋਊਗੀ।
ਇੱਕ ਸਾਲ।
ਹਾਂਜੀ।
ਠੀਕ ਹੈ ਦੋਸਤੋ, 1 ਸਾਲ ਇਸ ਕੱਟੀ ਦੀ ਉਮਰ ਹੋਣੀ ਹੈ ਜੀ। ਬਾਕੀ ਸਿੰਗ ਵਗੈਰਾ ਦੋਸਤੋ ਸੋਹਣੇ ਹੈ ਜੀ। ਠੀਕ ਹੈ। ਬਾਕੀ ਦੋਸਤੋ ਇੱਥੋਂ ਜਦੋਂ ਵੀ ਪਸ਼ੂ ਦੇਖੀ ਦੇ ਜਾਂ ਵੀਡੀਓ ਬਣਾਈ ਹੈ, ਪਸ਼ੂ ਚਾਰੂ ਬਹੁਤ ਹੁੰਦੇ ਨੇ। ਠੀਕ ਹੈ। ਦੋਸਤੋ ਥਣ ਚਾਰੇ ਨਿਕਲਦੇ ਆ ਜੀ। ਤੇ ਰੇਟ ਬਾਈ ਇਹਦਾ ਕੀ ਹੋਊਗਾ?
ਰੇਟ ਇਹਦਾ ਬਾਈ 20,000 ਰੁਪਈਆ।
20,000?
ਹਾਂਜੀ।
ਠੀਕ ਹੈ ਦੋਸਤੋ, ਕੱਟੀ ਦਾ ਰੇਟ 20,000। ਠੀਕ ਹੈ ਜੀ। ਤੇ ਦੋਸਤੋ ਤਿੰਨੇ ਨਗ ਤੁਹਾਨੂੰ ਦਿਖਾਤੇ ਆ ਜੀ, ਨਾਲ ਰੇਟ ਦੱਸਤਾ। ਜਿਹੜਾ ਨਗ ਕਿਸੇ ਵੀਰ ਭਰਾ ਨੂੰ ਪਸੰਦ ਆਊਗਾ ਇਹਨਾਂ ਦੇ ਵਿੱਚੋਂ, ਬਾਕੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਜੀ ਸਰ।
ਠੀਕ ਹੈ ਬਾਈ ਜੀ।